ਸੰਦੀਪ <th>ਪਰ ਜਿਹੜਾ ਸ਼ਿਵ ਸੇਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸੀਗਾ ਹਰਜੋਤ ਸੀਗਾ ਟੈਲ ਸਿੰਘ ਹੈ ਤੇ ਇਹਨਾਂ ਨੇ ਸਰਪ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ <th>ਤਾਪਰ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਈ ਬਾਅਦ ਚਦਨ ਨੂੰ ਡੀਐਮਸੀ ਚ ਰੈਫਰ ਕੀਤਾ ਜਿੱਦਾਂ ਉਥੇ ਇਲਾਜ ਚੱਲ ਰਿਹਾ ਸੀ ਨਾ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਬਹੁਤ ਹੀ ਬੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ ক্লোਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਅਖੰਨਾ ਫਤਿਹਗੜ ਸਾਹਿਬ ਉਹਨਾਂ ਨੇ ਜੁਆਇੰਟ ਟੀਮ ਆਸੀ ਬਣਾਈਆਂ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ ਸਾਹਿਬ ਮੇ ਫਤਿਹਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉਥੇ ਅਰੈਸਟ ਕੀਤਾ ਤੇ ਕੁਝ ਦਿਨ ਪਹਿਲਾਂ ਤੋ ਹੁਣ ਤੁਹਾਡੇ ਸਾਹਮਣੇ ਇੱਥੇ ਲਿਕੇ ਤੇ ਅਰੇਸਟ ਬਾਰੇ ਐਸਐਸਪੀ ਜਿਹੜੀ ਹੈ ਫਤੇਗੜ ਸਾਹਿਬ ਹੈ ਉਹ ਤੁਹਾਨੂੰ ਥੋੜਾ ਬਰੀਫ ਕਰਨਗੇ ਸਰ ਮੋਟਿਵ ਕੀ ਸੀ ਅਸਲ ਵਿੱਚ ਉਹ ਥੋੜਾ ਜਿਹਾ ਹਿੰਦੀ ਮੇਂ ਵੀ ਬਤਾ ਦੇ ਜੀ ਕੋਈ ਗੱਲ ਨਹੀਂ ਅਪਾ 1 ਟੂ 1 ਕਰ ਲਾਂਗੇ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇੱਕ ਮਾਨਹਨ ਟੂਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ ਦੋ ਕਿਉਕੀ ਉਹਨਾਂ ਨੂੰ ਲੱਭਣ ਦੇ ਲਈ ਫਤੇਗੜ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤੇਗੜ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਸੀਐਸਪੀ ਸੁਖਨਾ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈ ਇਨਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਕਿ ਉਸ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹਾਂਡਓਵਰ ਕਾਰੇ ਥੈਂਕ ਯੂ ਸਾਰੇ ਦੇ ਦੇਖੋ ਅਜੇ ਕੁਝ ਡੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਇਨਵੈਸਟ ਕੀਤਾ ਹੈ ਇਹਦੇ ਡਿਟੇਲ ਐਗਜ਼ਾਮਨ ਕਰਾਂਗੇ ਇਨਟੈਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਨਿਹੰਦ ਸਿੰਘ ਨੇ ਇਹਨਾਂ ਨਾਲ ਬਾਣਾ ਪਾਇਆ ਹੋਇਆ ਸੀ ਇਹਦਾ ਨਹੀਂ ਬਿਲਕੁਲ ਇਹ ਜਾਨ ਨੇ ਨਿਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਪਹਿ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਏ ਨਿਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ ਉਹ ਨਿਕਲਵਾ ਰਹੇ ਹਾਂ ਤੋਂ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਹੈ ਕੋਈ ਰੀਜਨ ਹੈ ਉਹ ਅਸੀਂ ਐਗਜੈਕਟ ਬਤਾ ਦਾਂਗੇ ਬਾਪਾ ਬੁੱਢਾ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉਥੇ ਅੰਮ੍ਰਿਤਸਰ ਕਿਆ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉਥੇ ਮਤਲਬ ਰਹਿੰਦੇ ਨੇ ਜਿਹੜੀ ਇੱਕ ਵਾਰ ਛਾਵਣੀ ਜਿਹੜੀ ਜਿਹੜਾ ਮੋਤੀ ਨਗਰ ਮੋਤੀ ਨਗਰ ਹਾਂਜੀ ਮੋਤੀ ਨਗਰ ਛਾਵ ਟ੍ਰਾਂਸਪੋਰਟ ਨਗਰ ਮੋਤੀ ਨਗਰ ਇਹਦਾ ਨਾਮ ਕੀ ਹੈ ਪੁਰਾਣੀ ਸੀ ਕੋਈ ਹਿੰਦੂ ਨੇਤਾ ਦੇਖੋ ਪ੍ਰਾਇਮਰੀ ਅਭੀ ਕਿਉਂਕਿ ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਇਹਨਾਂ ਕੋਲ ਮਿਲਿਆ ਕੀ ਕੀ ਆ ਜੀ ਨੇ ਅੱਜ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਵਾਈ ਖੋਗੇ ਭੱਜੇ ਸੀਗੇ ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੋਇਆ ਉਸ ਆਪੇ ਹਾਟ ਪਰਸਨ ਆਇਡੈਂਟੀਫਾਈ ਹੋ ਗਿਆ ਹਾਂ ਉਹ ਆਇਡੈਂਟੀਫਾਈ ਹੋ ਗਿਆ ਟੈਲ ਸਿੰਘ ਅਜੇ ਉਧਰ ਦਾ ਟੈਲ ਸਿੰਘ ਦੱਸਿਆ ਜਾ ਰਿਹਾ ਸਰ ਇਹਨਾਂ ਨੇ ਮਾਰਨਾ ਇਸ ਕਿਉਂ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਦੇਖੋ ਪ੍ਰਾਈਮਾ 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 ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸੱਟਨ ਅਨ ਪ੍ਰੋਵੋਕੇਸ਼ਨ ਵਿੱਚ ਅਸਲੀ ਉੱਥੇ ਮਿਲੇ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਸਰ ਕਹੇ ਪਹੁੰਚੇ ਇਦਾਂ ਫਟੇਗੜਾ ਸਰ ਨਹੀਂ ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਨਹੀਂ ਨਹੀਂ ਫਟੇਗੜਾ ਸਾਹਿਬ ਤੋਂ ਅੱਗੇ ਨਹੀਂ ਸਿੱਤੇ ਜਾਣਾ ਕਿ ਨਹੀਂ ਅਸੀਂ ਲਸਤੇ ਕੋਈ ਦੇਖੋ ਇੱਡੇ ਨਾਕੇ ਹੁੰਦੇ ਨੇ ਲੁਧਿਆਣਾ ਪਾਸੇ ਲਾਇਆ ਨਹੀਂ ਦੇਰੀ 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 ਸੋ ਮੈਨੀ ਇਨਪੁਟ ਐਂਡ ਜਿੱਤੇ ਕਰਕੇ ਫੜੇ ਗਏ ਆ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਟਸ ਵਾਈ ਵੀ ਆਰ ਸਕਸੈਸਫੁਲੀ ਕੋਡ ਦੈਮ ਐਂਡ ਕੋਈ ਨਾ ਕੋਈ ਸਾਰੇ ਡਿਸਟ੍ਰਿਕਟਾਂ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ-ਜਿੱਥੇ ਗਏ ਕਿਉਂਕਿ ਬਹੁਤ ਹੀ ਛੋਟੇ-ਛੋਟੇ ਰਸਤੇ ਵੀ ਹੈਗੇ ਐਂਡ ਬڑے ਸਾਈਡ ਵਾਲੇ ਰਸਤੇ ਹੈਗੇ ਜ਼ਰੂਰੀ ਨਹੀਂ ਹੁੰਦਾ ਕਿ ਬਿਨਾਂ ਹਾਈਵੇ ਤੇ ਹੀ ਉਹ ਨਾਕੇ ਤੋਂ ਹੀ ਨਿਕਲੇ ਬਿਕੋਜ਼ ਇਹ ਅਲਰਟ ਸੀ ਕਿ ਕ੍ਰਾਈਮ ਕਰਕੇ 도ੜੇ ਸੀਗੇ ਤਾਂ ਨੇਚਰਲੀ ਕ੍ਰਿਮੀਨਲ ਹੈ ਅਲਰਟ ਹੋ ਕੇ 도ੜਦੇ ਸਰ ਇੱਥੇ ਦੂ ਲੀਡਰਸ ਸੀ ਸਿਕਿਉਰਟੀ ਬਰੀਫ ਆਫ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕਿ ਜੋ ਜਿਹਾ ਅਲਰਟੀ ਚਲੇਗੀ ਜੇ ਤੁਸੀਂ ਇਹ ਸੈਕਸ਼ਨਾਂ ਦੇ ਕਹਿ ਰਹੇ ਜੀ ਨਹੀਂ ਤੁਸੀਂ ਦੇਖੋਗੇ ਅਨਫੋਰਚਨਟਲੀ ਜਿਹੜਾ ਇਹ ਇਨਸੀਡੈਂਟ ਹੋਇਆ ਬਹੁਤ ਹੀ unfortunate incident ਹੈਗਾ ਐਂਡ ਤੁਸੀਂ ਦੇਖੋ ਸਿਕਿਉਰਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਹਾਂਜੀ ਬਾਅਦ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ ਜੇ ਬੈਟਰ ਉਹਦਾ ਜੇ ਉਹ ਰਿਐਕਟ ਕਰ ਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਹੈ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਜੇ ਉਹ ਐਕਸ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ ਬਟ ਆਪਾਂ ਇਹ ਨਹੀਂ ਕਹਿ ਸਕਦੇ कि आप किसी की सिक्योरिटी क्योंकि सिक्योरिटी ऑलरेडी असी नु दीती हुई सी सब पूरे एक्शन नीड तक उसी के एक्शन लोगे नहीं असी डिटेल अगर वो एक्टिव एक्टिव होता शायद हादसा ना होता असी डिटेल इंक्वायरी उस तरह से बिठाई हुई है जो भी फैक्ट सामने आ गए एज पर फैक्ट असी कर रहे हैं गवर्नमेंट डिप्लॉय होते ने की फॉर्मेलिटी बेसिस पे डिप्लॉय होते की आर्ट दैट फिट फ्लर्ट की वो अपना रोल निभा सके नहीं नहीं जो जिस किसी को भी सिक्योरिटी देते हैं कोई ना कोई इनपुट होती है कोई थ्रेट परसेप्शन ਉਸ ਦੇ ਬਿਹਾ ਤੇ ਅਸੀਂ ਬਿਹਾ ਤੇ ਅਸੀਂ ਜੋ ਹੈ ਸਿਕਿਉਰਟੀ ਪ੍ਰੋਵਾਈਡ ਕਰ ਰਹੇ ਹਾਂ ਕਿ ਕਿਸ ਨੂੰ ਕਿਸੇ ਅਧਿਕਾਰ ਨਹੀਂ ਹੈ ਹਾ ਇਨਫੋਰਮੇਸ਼ਨ ਕਿਸੇ ਕੋਈ ਗੱਲ ਨਹੀਂ ਅਸੀਂ ਸਾਡੀ ਡਿਟੇਲ ਗਲ ਹੋ ਗਈ ਹੈ ਸਾਰੇ ਲੀਡਰਾਂ ਦਾ ਸਾਡੇ 6:30 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ ਕੋਈ ਅਜਿਹੀ ਗੱਲ ਨਹੀਂ ਹੈ ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਕੋਪਰੇਟ ਕਰ ਰਹੇ ਪੁਲਿਸ ਦੇ ਨਾਲ ਮਤਲਬ ਕੋਪਰੇਟ ਕਰਕੇ ਚੱਲ ਰਹੇ ਕੋਈ ਨਹੀਂ ਐਂਡ ਫਾਈਨਲੀ ਇਸ ਦਾ ਕਾਰਨ ਨਹੀਂ ਨਹੀਂ ਕੋਈ ਅੱਭੀ ਉਹ ਆਪ ਤੁਹਾਨੂੰ ਬਰੀਫ ਕਰ ਦੇਗੀ ਕੋਈ ਇਹੋ ਜਿਹੀ ਗੱਲ ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਡਨ ਪ੍ਰੋਵੋਕੇਸ਼ਨ ਦੇਖੋ ਮੈਂ ਉਹੀ ਕਹਿ ਰਿਹਾ ਕਿ ਇਤਨਾ ਡਿਟੇਲ ਸੇ ਜੋ ਅਸੀਂ ਅਜੇ ਪੁੱਛਤਾਛੀ ਨਹੀਂ ਕਰੀਏ ਬਿਕੋਜ਼ 1 ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਸਰ ਗਵਰਨਮੈਂਟ ਇਨਿਸ਼ੀਅਲ ਇਨਵੈਸਟੀਗੇਸ਼ਨ ਕੋਈ ਟਾਈਮ ਪੈਨਲਿਸ ਮੈਂ

कोई भी कंप्लेंट थारा मोती ना करके ठुकिये मतलब पहले भी पता चल भी थी थी था थिका कहीं तो एक बार भी पहले कोई किसी जगह की ज़रा नहीं ऐसी एक्सामिन कर रहे जो भी कंप्लेंट हो भी जो भी आज पर लाया वैसी एक्सामिन कर रहे हैं सर रणनाथ लुधियाने का नहीं है तो हाँ ये दो लुधियाने थे एक मतलब जो पू

ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਉਸਤਾਦ ਕੋਲ ਬਾਅਦ ਹੀ ਅਸੀਂ ਫਾਈਨਲ ਕੋਈ ਕਨਕਲੂਜਨ ਤੇ ਪਹੁੰਚਾਂਗੇ ਸ਼ੋਰਟ ਬਰੀਫ ਆਫ ਕਰ ਰਹੇ ਹੋ ਹਿੰਦੂ ਲੀਡਰਸ ਦੀ ਇਸ ਇਨਸਿੰਜਨ ਤੋਂ ਬਾਅਦ ਨਹੀਂ ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈਡਕਵਾਰਟਰ ਤੋਂ ਵੀ ਸਾਡੇ ਕੋਲ ਇਨਸਟਰਕਸ਼ਨ ਆਉਂਦੀ ਹੈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਅਸੀਂ ਜਦੋਂ ਇਹਨਾਂ ਨੂੰ ਫੜਿਆ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਆ ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ ਸਾਈਬਰ ਫੋਰੈਂਸਿਕ ਤੋਂ ਉਸ ਦਾ ਪ੍ਰੋਪਰ ਐਨਾਲਾਈਜ਼ਿਸ ਕਰਾ ਕੇ ਜੋ ਕਿ ਡੂੰਗਾ ਇਹ ਨਾਲ ਜੋ ਵੀ ਇਨਵੈਸਟੀਗੇਸ਼ਨ ਹੋਊਗੀ ਦੈਨ ਉਹਦੇ ਤੁਹਾਡੇ ਸਾਰੇ ਕੋਈ ਹੋਰ ਤਾਂ ਨਹੀਂ ਕੋਈ ਹੋਰ ਇਨਪੁਟ ਹੋਵੇ ਤਾਂ ਦੀ ਵਿੱਚ ਨਹੀਂ ਫਿਲਹਾਲ ਤੋਂ ਸ੍ਰੀ ਸਰਦੀਪਾ ਪੜੀ ਸੀ ਸਟੇਟਮੈਂਟ ਦਿੱਤੀ ਸੀ ਕਿ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨ ਨੂੰ ਦਿਹਾੜਾ ਦਤਾ ਸੀ ਮੇਤੇ ਹਮਲਾ ਹੋਣਾ ਯਾਰ ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ ਜਿਹਦੇ ਕਰਕੇ ਹੁਣ ਮੇਤੇ ਹਮਲਾ ਹੋਇਆ ਨਹੀਂ ਮੈਂ ਉਹੀ ਕਹਿ ਰਿਹਾ ਉਹ ਜੀ ਜਦੋਂ ਇਹ ਐਕਟਿਵਾ ਚਲਾ ਰਹੇ ਸੀ ਕਦੇ ਪਿੱਛੇ ਗਵਰਨਮੈਂਟ ਬੈਠਾ ਸੀਗਾ ਐਂਡ ਫਿਰ ਵੀ ਇਨਸੀਡੈਂਟ ਹੋਇਆ ਤਾਂ ਮੈਂ ਇਹ ਕਹਿੰਦਾ ਬੜਾ ਆਪੋਰਚਨਿਟੀ ਸਾਇਰ ਜੀ ਤੁਹਾਡਾ ਨਾਮ ਲੱਗੇ ਤੁਹਾਨੂੰ ਓਪਨਲੀ ਰਿਸਪੋਨਸੀਬਲ ਕਰਾਇਆ ਦੂ ਯੂ ਟੇਕ ਥਿਸ ਰਿਸਪੋਨਸੀਬਿਲਟੀ ਨਹੀਂ ਜੀ ਬਿਲਕੁਲ ਅਸੀਂ ਤਾਂ ਕਿਸੇ ਵੀ ਜ਼ਿੰਮੇਵਾਰੀ ਤੇ ਪਹੁੰਚਣ ਵਾਲੇ ਨਹੀਂ ਆਏਗੇ ਬਿਕੋਜ਼ ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਹੈ ਔਰ ਉਸ ਵਿੱਚ ਜਿੱਤ ਹਾਸਲ ਕੀਤੀ ਸਰ ਇਹਨਾਂ ਦੀ ਉਮਰ ਦਾ ਸੀ ਇਹ ਕੰਨੀਆਂ ਨੇ ਕੋਈ ਡੈਗ੍ਰੀ ਹੈਗੀ ਉਹ ਅਸੀਂ ਚੈੱਕ ਕਰਕੇ ਦੱਸਾਂਗੇ ਤਾਂ ਕੰਮ ਨਹੀਂ ਜੀ ਸਸਪੈਂਡ <with food> नहीं मैं वही कह रहा कि उस पर डिटेल इनकुरी बिठाई है इंक्वायरी तो बाद सारे <थीज़ित> <स्थालद>